ਅਥ ਕੁਬਜਾ ਕੋ ਉਧਾਰ ਕਰਨਾ। ਹੁਣ ਕੁਬਜਾ ਦੇ ਉਧਾਰ ਦਾ ਕਥਨ। ਸਵਈਆ। ਹਰ ਆਵਤ ਅਗਰ ਮਿਲੀ ਕੁਬਜਾ, ਹਰ ਕੋ ਤਿਨ ਸੁੰਦਰ ਰੂਪ ਨਿਹਾਰਿਓ। ਸ਼੍ਰੀ ਕ੍ਰਿਸ਼ਨ ਨੂੰ ਆਉਂਦਿਆਂ ਹੋਇਆਂ ਅੱਗੋਂ ਕੁਬਜਾ ਮਿਲ ਪਈ। ਉਸ ਨੇ ਸ਼੍ਰੀ ਕ੍ਰਿਸ਼ਨ ਦਾ ਸੁੰਦਰ ਰੂਪ ਵੇਖਿਆ। ਗੰਧ ਗਏ ਨਿਪ ਲਾਵਨ ਕੋ, ਸੋ ਲਾਗਿਓ ਹੋ ਯਾ ਮਨ ਬੀਚ ਉਚਾਰਿਓ। ਉਹ ਰਾਜੇ ਨੂੰ ਸੁਗੰਧੀ ਲਗਾਉਣ ਲਈ ਲੈ ਜਾ ਰਹੀ ਸੀ। ਉਸ ਨੇ ਮਨ ਵਿੱਚ ਵਿਚਾਰ ਕੀਤਾ ਕਿ ਉਹ ਸੁਗੰਧੀ ਮੈਂ ਇਸ ਨੂੰ ਲਗਾਵਾਂ। ਪ੍ਰੀਤ ਲਖੀ ਹਰ ਸੰਗ ਲੱਗੀ, ਹਮਰੇ ਤਬ ਹੀ ਇਹ ਭਾਤ ਉਚਾਰਿਓ। ਜਦ ਸ਼੍ਰੀ ਕ੍ਰਿਸ਼ਨ ਨੇ ਜਾਣ ਲਿਆ ਕਿ ਇਸ ਦੀ ਸਾਡੇ ਨਾਲ ਪ੍ਰੀਤ ਲੱਗ ਗਈ ਹੈ, ਤਦ ਇਸ ਤਰ੍ਹਾਂ ਕਿਹਾ। ਲਿਆਵੋ ਲਾਵੋ ਰੀ ਹਮਕੋ, ਕਬ ਨੇ ਜਸ ਤਾਂ ਛਬ ਕੋ ਇਮ ਸਾਰਿਓ। ਨੀ ਸੁਗੰਧੀ ਲਿਆ ਕੇ ਸਾਨੂੰ ਲਗਾ ਦੇ। ਉਸ ਛਵੀ ਦੇ ਯਸ਼ ਨੂੰ ਕਵੀ ਨੇ ਇਸ ਤਰ੍ਹਾਂ ਨਿਭਾਇਆ ਹੈ। ਚਤੁਰਾਏ ਕੋ ਆਇਸ ਮਾਨ ਤ੍ਰਿਆ, ਨਿਪ ਕੋ ਇਹ ਚੰਦਨ ਦੇਹ ਲਗਾਇਓ। ਸ਼੍ਰੀ ਕ੍ਰਿਸ਼ਨ ਦੀ ਆਗਿਆ ਮੰਨ ਕੇ ਉਸ ਇਸਤਰੀ ਨੇ ਰਾਜੇ ਨੂੰ ਲਗਾਏ ਜਾਣ ਵਾਲਾ ਚੰਦਨ ਇਹਨਾਂ ਦੀ ਦੇਹ ਉੱਤੇ ਲਗਾ ਦਿੱਤਾ। ਸਿਆਮ ਕੋ ਰੂਪ ਨਿਹਾਰਤ ਹੀ, ਕਬ ਸਿਆਮ ਮਨੈ ਅਤ ਹੀ ਸੁਖ ਪਾਇਓ। ਕਵੀ ਸ਼ਿਆਮ ਕਹਿੰਦੇ ਹਨ, ਸ਼੍ਰੀ ਕ੍ਰਿਸ਼ਨ ਦਾ ਰੂਪ ਵੇਖਦਿਆਂ ਹੀ ਉਸ ਨੇ ਮਨ ਵਿੱਚ ਬਹੁਤ ਸੁੱਖ ਪਾਇਆ। ਜਾ ਕੋ ਨਾ ਅੰਤ ਲਖਿਓ ਬ੍ਰਹਮਾ, ਕਰ ਕੈ ਮਨ ਪ੍ਰੇਮ ਕਈ ਦਿਨ ਗਾਇਓ। ਬ੍ਰਹਮਾ ਨੇ ਜਿਸ ਦਾ ਪ੍ਰੇਮ ਕਰਕੇ ਮਨ ਵਿੱਚ ਕਈ ਦਿਨ ਯਸ਼ ਗਾਇਆ ਹੈ, ਪਰ ਉਸ ਦੇ ਅੰਤ ਨੂੰ ਜਾਣਿਆ ਨਹੀਂ ਹੈ। ਬਾੜ ਭਗੋ ਇਹ ਮਾਲਨ ਕੇ, ਹਰ ਕੇ ਤਨ ਕੋ ਜਿਨ ਹਾਥ ਛੁਹਾਇਓ। ਇਸ ਮਾਲਨ ਦੇ ਵੱਡੇ ਭਾਗ ਹਨ ਜਿਸ ਨੇ ਸ਼੍ਰੀ ਕ੍ਰਿਸ਼ਨ ਦੇ ਸਰੀਰ ਨੂੰ ਹੱਥਾਂ ਨਾਲ ਛੋਇਆ ਹੈ। ਹਰ ਏਕ ਧਰਿਓ ਪਗ ਪਾਇਨ ਪੈ, ਅਰ ਹਾਥ ਸੋ ਹਾਥ ਗਹਿਓ ਕੁਬਜਾ ਕੋ। ਸ਼੍ਰੀ ਕ੍ਰਿਸ਼ਨ ਨੇ ਇੱਕ ਪੈਰ ਉਸ ਕੁਬਜਾ ਦੇ ਪੈਰਾਂ ਉੱਤੇ ਧਰ ਦਿੱਤਾ ਅਤੇ ਆਪਣੇ ਹੱਥਾਂ ਨਾਲ ਕੁਬਜਾ ਦੇ ਹੱਥ ਪਕੜ ਲਏ। ਸੀਧੀ ਕਰੀ ਕੁਬਰੀ ਤੇ ਸੋਊ, ਇਤਨੋ ਬਲ ਹੈ ਜਗ ਮੈਂ ਕਹੋ ਕਾਕੋ। ਇਸ ਤਰ੍ਹਾਂ ਖਿੱਚ ਕੇ ਕੁਬਜਾ ਨੂੰ ਸਿੱਧਾ ਕਰ ਦਿੱਤਾ। ਇਸ ਜਿਤਨਾ ਬਲ ਜਗਤ ਵਿੱਚ ਕਿਸ ਪਾਸ ਹੈ। ਜਾਹੇ ਮਰਿਓ ਬਕ ਬੀਰ ਅਬੈ, ਕਰ ਹੈ ਬਦ ਸੋ ਪਤ ਪੈ ਮਥੁਰਾ ਕੋ।
ਜਿਸ ਨੇ ਬੱਕਾਸੁਰ ਸੂਰਮੇ ਨੂੰ ਮਾਰ ਦਿੱਤਾ ਸੀ। ਹੁਣ ਉਹ ਮਥੁਰਾ ਦੇ ਸੁਆਮੀ ਕੰਸ ਦਾ ਨਾਸ ਕਰੇਗਾ। ਭਾਗ ਬੜੇ ਇਹ ਕੇ ਜਿਹ ਕੋ ਉਪਚਾਰ ਕਰਿਓ ਹਰ ਬੈਦ ਹੋਇ ਤਾਕੋ। ਇਸ ਕੁਬਜਾ ਦੇ ਵੱਡੇ ਭਾਗ ਹਨ ਜਿਸ ਦਾ ਉਪਚਾਰ ਸ਼੍ਰੀ ਕ੍ਰਿਸ਼ਨ ਨੇ ਖੁਦ ਵੈਦ ਹੋ ਕੇ ਕੀਤਾ। ਪ੍ਰਤੀ ਉੱਤਰ ਵਾਚ। ਪ੍ਰਤੀ ਉੱਤਰ ਵਿੱਚ ਕਿਹਾ, ਸਵਈਆ ਪ੍ਰਭ ਧਾਮ ਅਬੈ ਚਲੀਐ ਹਮਰੇ, ਇਹ ਭਾਤ ਕਹਿਓ ਕੁਬਜਾ ਹਰ ਸੋ। ਕੁਬਜਾ ਨੇ ਸ਼੍ਰੀ ਕ੍ਰਿਸ਼ਨ ਨੂੰ ਇਸ ਤਰ੍ਹਾਂ ਕਿਹਾ, ਹੇ ਪ੍ਰਭੂ, ਹੁਣੇ ਮੇਰੇ ਘਰ ਨੂੰ ਚੱਲੋ। ਅਤ ਹੀ ਮੁਖ ਦੇਖ ਕੈ ਰੀਝ ਰਹੀ, ਸੋ ਕਹਿਓ ਨਿਪ ਕੇ ਬਿਨ ਹੀ ਡਰ ਸੋ। ਸ਼੍ਰੀ ਕ੍ਰਿਸ਼ਨ ਦਾ ਮੁਖ ਵੇਖ ਕੇ ਉਹ ਕੁਬਜਾ ਬਹੁਤ ਪ੍ਰਸੰਨ ਹੋ ਗਈ ਅਤੇ ਰਾਜੇ ਦੇ ਡਰ ਤੋਂ ਬਿਨਾਂ ਹੀ ਕਿਹਾ, ਹਰ ਜਾਣਿਓ ਕੇ ਮੋਹ ਮੈਂ ਰਹੀ, ਬਸ ਹੋਇ ਇਹ ਭਾਤ ਕਹਿਓ ਤਹਿ ਸੋ ਛਰ ਸੋ। ਸ਼੍ਰੀ ਕ੍ਰਿਸ਼ਨ ਨੇ ਜਾਣ ਲਿਆ ਕਿ ਇਹ ਮੇਰੇ ਪ੍ਰੇਮ ਦੇ ਵਸ ਵਿੱਚ ਹੋ ਗਈ ਹੈ ਅਤੇ ਉਸ ਨੂੰ ਛਲ ਪੂਰਵਕ ਕਿਹਾ, ਕਰਹੁ ਤੁਮਰੋ ਸੋ ਮਨੋਰਥ ਪੂਰਨ, ਕੰਸ ਕੋ ਕੈ ਬਧ ਹੋ ਪਰਸੋ। ਪਹਿਲਾਂ ਮੈਂ ਬਲ ਨਾਲ ਕੰਸ ਦਾ ਬਧ ਕਰ ਲਵਾਂ, ਫਿਰ ਤੇਰਾ ਵੀ ਮਨੋਰਥ ਪੂਰਾ ਕਰ ਦਵਾਂਗਾ। ਕੁਬਜਾ ਕੋ ਸੁਵਾਰ ਕੈ ਕਾਜ ਤਬੈ ਪੁਨ ਦੇਖਨ ਕੇ ਰਸ ਮੈਂ ਅਨੁਰਾਗਿਓ। ਕੁਬਜਾ ਦਾ ਕਾਰਜ ਸਵਾਰ ਕੇ ਫਿਰ ਨਗਰ ਨੂੰ ਵੇਖਣ ਵਿੱਚ ਰੁਚਿਤ ਹੋਏ। ਧਾਏ ਗਇਓ ਤਿਹ ਠੋਰ ਬਿਖੈ ਤਨ ਸੁੰਦਰ ਕੋ ਸੋ ਦੇਖਣ ਲਾਗਿਓ। ਭੱਜ ਕੇ ਉਸ ਅਸਥਾਨ ਉੱਤੇ ਗਏ ਜਿੱਥੇ ਰਾਜੇ ਦੇ ਸੁੰਦਰ ਧਨੁਸ਼ ਪਏ ਸਨ ਅਤੇ ਉਹਨਾਂ ਨੂੰ ਵੇਖਣ ਲੱਗ ਗਏ। ਪ੍ਰੀਤਨ ਕੇ ਕਰਤੇ ਸੋ ਮਨੈ, ਹਰ ਕੇ ਮਨ ਮੈਂ ਅਤ ਹੀ ਕੁਪ ਜਾਗਿਓ। ਨੌਕਰਾਂ ਦੇ ਮਨਾ ਕਰਨ ਤੇ ਸ਼੍ਰੀ ਕ੍ਰਿਸ਼ਨ ਦੇ ਮਨ ਵਿੱਚ ਬਹੁਤ ਕ੍ਰੋਧ ਜਾਗ ਪਿਆ। ਗਾੜੀ ਕਸੀਸ ਦੇਈ ਧਨ ਕੋ ਦ੍ਰਿੜ ਕੈ ਜਿਹ ਤੇ ਨਿਪ ਕੋ ਤਨ ਭਾਗਿਓ। ਕ੍ਰਿਸ਼ਨ ਨੇ ਧਨੁਸ਼ ਨੂੰ ਫੜ ਕੇ ਜ਼ੋਰ ਨਾਲ ਚਿੱਲਾ ਚੜਾਇਆ, ਜਿਸ ਕਰਕੇ ਰਾਜੇ ਦਾ ਧਨੁਸ਼ ਟੁੱਟ ਗਿਆ। ਗਾੜੀ ਕਸੀਸ ਦੇਈ ਕੁਪ ਕੈ ਰੂਪ ਠਾਂਡ ਭਇਓ ਤਹਿ ਠੋਰ ਬਿਖੈ। ਕ੍ਰਿਸ਼ਨ ਨੇ ਕ੍ਰੋਧ ਕਰਕੇ ਧਨੁਸ਼ ਉੱਤੇ ਜ਼ੋਰ ਨਾਲ ਚਿੱਲਾ ਚੜਾਇਆ ਅਤੇ ਉਸ ਸਥਾਨ ਉੱਤੇ ਡਟ ਕੇ ਖੜੋ ਗਿਆ।
ਬਰ ਸਿੰਘ ਮਨੋ ਦ੍ਰਿਗ ਕਾਢ ਕੈ, ਠਾਂਡੋ ਹੈ ਪੇਖੈ, ਜੋ ਗਿਰੈ ਭੂਮ ਬਿਖੈ। ਇੰਜ ਪ੍ਰਤੀਤ ਹੁੰਦਾ ਸੀ ਮਾਨੋ ਬਲਵਾਨ ਸ਼ੇਰ ਅੱਖਾਂ ਕੱਢ ਕੇ ਖੜੋ ਰਿਹਾ ਹੋਵੇ। ਜਿਹੜਾ ਵੇਖਦਾ ਸੀ ਉਹੀ ਧਰਤੀ ਉੱਤੇ ਡਿੱਗ ਪੈਂਦਾ ਸੀ। ਦੇਖਤ ਹੀ ਡਰਪਿਓ ਮਗਵਾ, ਡਰਪਿਓ ਬ੍ਰਹਮਾ, ਜੋ ਲੇਖ ਲਿਖੈ। ਉਸ ਨੂੰ ਵੇਖਦਿਆਂ ਹੀ ਇੰਦਰ ਡਰ ਗਿਆ, ਬ੍ਰਹਮਾ ਵੀ ਡਰ ਗਿਆ ਅਤੇ ਉਹ ਚਿੱਤਰਗੁਪਤ ਵੀ ਡਰ ਗਿਆ ਜੋ ਜੀਵਾਂ ਦੇ ਲੇਖ ਲਿਖਦਾ ਹੈ। ਧਨ ਕੇ ਟੁਕਰੇ ਸੰਗ ਜੋਧਨ ਮਾਰਤ, ਸਿਆਮ ਕਹੈ ਅਤ ਹੀ ਸੋ ਤਿਖੈ। ਕਵੀ ਸ਼ਿਆਮ ਕਹਿੰਦੇ ਹਨ, ਧਨੁਸ਼ ਦੇ ਟੁਕੜੇ ਜੋ ਬਹੁਤ ਤਿੱਖੇ ਹਨ, ਉਹਨਾਂ ਨਾਲ ਸ਼੍ਰੀ ਕ੍ਰਿਸ਼ਨ ਯੋਧਿਆਂ ਨੂੰ ਮਾਰਦਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।